ਉਹ ਆਪਾਂ ਫਸ ਗਏ। ਇਹ ਤਾਂ ਪਾਕਿਸਤਾਨ ਆ ਗਿਆ ਅੱਗੇ, ਹੈਨਾ। ਪਿੰਡਾਂ ਨੂੰ ਜਾਂਦੇ ਰਸਤੇ ਘੱਟੇ ਦੇ ਵਿੱਚ ਦੀ ਲੰਘ ਕੇ ਆਏ ਨਾ। ਆਹ ਜਰਾਬਾਂ 'ਚ ਵੀ ਮਿੱਟੀ ਪੈ ਗਈ। ਲੈ ਕਰ ਲੈ ਗੱਲ, ਰੇਤਾ ਨਾਲ ਭਰ ਗਿਆ ਸਾਰਾ ਕੁਛ ਬੂਟ ਵੀ। ਇਸ ਸਾਈਡ ਤਾਰ ਦੇ ਨਾਲ ਨਾਲ ਆਪਾਂ ਵਾਪਸ ਆ ਰਹੇ ਹਾਂ ਇਹ ਦੋਨਾਂ ਪਿੰਡ ਦੇਖ ਕੇ। ਹੁਣ ਅੱਗੇ ਜਿਹੜੇ ਪਿੰਡ ਆਪਾਂ ਜਾਣਾ, ਉਹ ਪਿੰਡ ਦੀ ਲੋਕੇਸ਼ਨ ਦੇ ਨਾਲ ਨਾਲ ਆਪਾਂ ਚੱਲਦੇ ਹਾਂ। ਇਹ ਸਾਰੇ ਪਿੰਡ ਤਾਰ ਦੇ ਨਾਲ ਨਾਲ ਹੀ ਆ। ਬਸ ਇਹ ਹੈਗਾ ਫਸਲਾਂ ਵਧੀਆ ਹੈਗੀਆਂ। ਤੇ ਉਹ ਪੰਜਗਰਾਈਂ ਵੀ ਤਾਰ ਦੇ ਨਾਲ ਸੀਗਾ ਉਹ ਪਿੰਡ ਵੀ। ਆ ਵੀ border ਤੇ ਜਾਂਦੀ ਆ ਤਾਂ ਕੱਚੀ ਪਈ। ਮਤਲਬ ਰੋਡ ਇੱਕ ਇੱਕ ਹੀ ਆ ਇੱਕ ਪਿੰਡ ਨੂੰ। ਆਹ ਅਗਲਾ ਪਿੰਡ ਆ ਗਿਆ, ਇਹ ਪੰਜੇ ਕੇ ਥਾੜ ਆ ਗਿਆ ਹਨਾ। ਬਾਈ ਕਹਿੰਦਾ ਪੰਜੇ ਕੇ ਥਾੜ ਆ, ਛੋਟਾ ਜਿਹਾ ਪਿੰਡ ਹੈ ਵੀ। ਦੇਖਦੇ ਆਂ ਵੀ ਐ ਆ, ਲੋਕਾਂ ਨੇ ਪਸ਼ੂ ਪਸ਼ੂ ਰੱਖੇ ਆ। ਆ ਰੋਡ ਆ ਨਾ, ਰੋਡ ਜਾਊ ਸਿੱਧਾ ਲੰਘ ਜਾਂਦਾ। ਮੱਝਾਂ ਪੱਠੇ ਖਾਈ ਜਾਂਦੀਆਂ, ਦੁਪਹਿਰੇ ਹੀ ਖਾਈ ਜਾਂਦੀਆਂ। ਲੈ। ਪਿੰਡ ਦੇ ਵਿੱਚ ਦੀ ਆਪਾਂ ਲੰਘ ਗਏ। ਵੇਖਿਓ, 1 ਮਿੰਟ ਦੇ ਵਿੱਚ ਪਿੰਡ ਪਾਰ। ਪਸ਼ੂ ਰਾਹਾਂ 'ਚ ਹੀ ਬੰਨ੍ਹੇ ਆ ਦੇ, ਰੂੜੀਆਂ ਰਾਹਾਂ 'ਚ ਲੱਗੀਆਂ, ਹਨਾ। ਰਸਤੇ 'ਚ ਮੇਲਾ ਲੱਗਿਆ ਸੀ, ਜਦੋਂ ਆਪਾਂ ਬਹਾਦਰ ਕੇ ਪਿੰਡੋਂ ਜਾ ਰਹੇ ਹਾਂ। ਇੱਕ ਦੁਕਾਨਾਂ ਵੀ ਲੱਗੀਆਂ। ਆਵਾਜ਼ ਨਹੀਂ ਸੁਣ ਰਹੀ, ਸ਼ਾਇਦ ਤੁਹਾਨੂੰ ਸੁਣਦੀ ਹੋਵੇ। ਆ ਦੇਖੋ, ਇੰਨੀਆਂ ਕੁ ਦੁਕਾਨਾਂ ਲੱਗੀਆਂ। ਜਵਾਕ ਜਵੂਕ। ਇੱਕ ਨਾ ਨੁੱਕਰ ਤੇ ਦੁਕਾਨ ਸੀ, ਉਹ ਪਕੌੜੇ ਬੜੇ ਘੈਂਟ ਬਣਾ ਰਿਹਾ ਸੀ। ਆ ਗੋਲ ਗੱਪੇ ਵਾਲੇ ਦੇ ਕਿੰਨੀ ਭੀੜ ਲੱਗ ਗਈ। ਨਵਾਂ ਪਿੰਡ ਆ ਗਿਆ। ਹਾਂ, ਆਪਾਂ ਦੁਕਾਨ ਹੈਗੀ ਕਲੀਨਿਕ, ਇਹ ਮੈਡੀਕਲ ਦੀ ਦੁਕਾਨ ਆ। ਆ ਅੱਡਾ ਆ ਗਿਆ, ਬੱਸ ਅੱਡਾ, ਕਰਿਆਨਾ ਸਟੋਰ, ਡੇਅਰੀ ਆ ਗਈ। ਬਾਈ ਨੂੰ ਪੁੱਛਦੇ। ਬਾਈ, ਕਿਹੜਾ ਪਿੰਡ ਇਹ? ਹਾਂਜੀ, ਮੇਘਾ ਪੰਜਗਰਾਈਂ। ਉਹ ਵੀ ਘਰ ਇਸੇ ਪਿੰਡ 'ਚ ਹੀ ਆ।
ਆਹ ਵਾਲਾ ਬੁੱਲਾ ਥਾੜ। ਠੀਕ ਆ, ਠੀਕ ਆ, ਠੀਕ ਆ। ਇਹ ਬੁੱਲਾ ਥਾੜ ਪਿੰਡ ਆ। ਮੇਗਾ ਪੰਜਗਰਾਈਂ ਤਾਂ ਉਹ ਰਹਿ ਗਿਆ ਨਾ, ਪਿੱਛੇ ਰਹਿ ਗਿਆ। ਆਹ ਵਾ, ਆਹ ਦੇਖੋ ਪਿੰਡ। ਇਹ ਜਮਾ ਆ ਜਿਹੜਾ ਸੂਆ ਨਾ, ਇਹਦੇ ਨਾਲ ਨਾਲ ਘਰ ਆ, ਪਿੰਡ ਦੇ ਘਰ ਆ ਬੁੱਲਾ ਥਾੜ ਦੇ। ਛੋਟੇ ਛੋਟੇ ਘਰ ਆ, ਛੋਟੇ ਛੋਟੇ ਹਨਾ। ਪਸ਼ੂ ਪਸ਼ੂ ਰੱਖੇ ਆ ਲੋਕਾਂ ਨੇ, ਕਿਉਂਕਿ ਗੁਜ਼ਾਰਾ ਵਿਚਾਰੇ ਪਸ਼ੂਆਂ ਤੇ ਹੀ ਕਰਦੇ ਆ ਸਾਰੇ ਲੋਕ। ਤੇ ਐਸ ਸਾਈਡ ਤੇ ਤਾਂ ਫਿਰ ਅੱਗੇ ਤਾਰ ਤੂਰ ਜਾਂਦੀ ਹੋਊ, border ਲਾਈਨ। ਛੋਟੇ ਛੋਟੇ ਪਿੰਡ ਆ ਇਹ। ਇਹਨਾਂ ਪਿੰਡਾਂ 'ਚ, ਆਹ ਜਿਹੜੇ ਦੋ ਪਿੰਡ ਆਪਾਂ ਲੰਘ ਕੇ ਆਏ, ਇਹਨਾਂ 'ਚ ਕੋਈ ਸਕੂਲ ਨਹੀਂ ਸੀਗਾ। ਹੁਣ ਆਪਾਂ ਨੂੰ ਕਿਤੇ ਨਾ ਕਿਤੇ ਪੁਲ ਮਿਲੂਗਾ ਆਹ ਕੱਸੀ ਦੇ ਉੱਤੇ। ਉਹ ਪੁਲ ਆਪਾਂ ਪਾਰ ਕਰਕੇ ਜਾਵਾਂਗੇ। 500 ਮੀਟਰ ਤੇ ਪੁਲ ਆ ਜਿਹੜਾ ਆਪਾਂ ਕ੍ਰਾਸ ਕਰਾਂਗੇ। ਉਹ ਵੱਡਾ ਪਿੰਡ ਆ ਨਾ। ਆਹ ਘਰ ਦੇਖੋ, ਬਿਲਕੁਲ ਨਹਿਰ ਤੇ ਬਣੇ ਆ। ਆਹ ਜਦੋਂ ਭਰਦੀ ਹੋਊ ਨਹਿਰ, ਕਿੱਡੇ ਹਨਾ ਘਰ ਦੇ। ਇਹ ਉਸੇ ਪਿੰਡ ਦੇ ਹੋਊਗੇ ਕਿ ਨਵਾਂ ਪਿੰਡ ਆ? ਕੱਚੀਆਂ ਖੁਰਲੀਆਂ। ਹਾਂ, ਉਹ ਘਰ ਕੱਚਾ। ਸਾਰੇ ਕੱਚੇ। ਲੋਕ ਦੇਖ ਲਾ ਹਨਾ, ਕਿਵੇਂ ਇਹ ਨਹਿਰ ਜਦੋਂ ਚੱਲਦੀ ਹੈ, ਉਦੋਂ ਚੱਲ ਪਸ਼ੂਆਂ ਨੂੰ ਪਾਣੀ ਪੂਣੀ ਪਿਆਉਣ ਨੂੰ ਵਧੀਆ ਵਾ। ਆ ਵੀ ਨਾਲ ਨਾਲ ਤੇ ਕਿੰਨੇ ਪਹਿਲਾਂ ਘਰ ਸੀਗੇ, ਆ ਹੁਣ ਪਿੰਡ ਹੀ ਆ ਗਿਆ। ਠੀਕ ਆ, ਪਿੰਡ ਵੱਡਾ ਹੀ ਲੱਗਦਾ। ਚੱਲ ਆਪਾਂ ਜਿਹੜੇ ਪਿੰਡ ਜਾਣਾ, ਇਹ ਪਿੰਡ ਚਾਂਦੀ ਵਾਲਾ ਇੱਧਰ ਆ। ਚਲੋ ਉਹਨੂੰ ਪੁੱਛਦੇ ਆ। ਇਹ ਪਿੰਡ ਕਿਹੜਾ ਜੀ ਆਹ? ਆਹ ਚਾਂਦੀ ਵਾਲਾ। ਠੀਕ ਹੈ, ਠੀਕ ਹੈ, ਚਾਂਦੀ ਵਾਲਾ। ਆਪਾਂ ਗਾਂਹ ਜਾਣਾ ਨਾ। ਇਹ ਚਾਂਦੀ ਵਾਲਾ ਪਿੰਡ ਆ, ਬਹੁਤ ਵੱਡਾ ਪਿੰਡ ਆ। ਉਹ ਦੇਖ ਐਂਡ ਤੱਕ ਘਰ, ਉਹ ਅੱਗੇ ਤੱਕ। ਜਿੱਥੇ ਆਪਾਂ ਜਾ ਰਹੇ ਆ ਨਾ, ਇਹ ਪਿੰਡ ਮਤਲਬ ਏਰੀਆ ਵੀ ਬਹੁਤ ਸੋਹਣਾ ਹੈਗਾ। ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆ ਇਹ। ਏਰੀਆ ਦੇਖੋ, ਇਸ ਨਾ ਇੱਥੇ ਕੁਛ ਮਤਲਬ ਖੇਤਾਂ ਦਾ ਫਰਕ ਆ, ਜ਼ਮੀਨ ਉੱਚੀ ਨੀਵੀਂ ਆ ਤੇ ਰੇਤਲੀ ਥੋੜ੍ਹੀ ਆ। ਦੇਖੋ, ਇਹ ਲੱਗਿਆ ਥੋਮ ਲੱਗਿਆ, ਲਸਣ, ਹਾਂ, ਲਸਣ ਦੀ ਖੇਤੀ ਬਹੁਤ ਆ, ਉਹ ਕਿੰਨਾ ਕਿੰਨਾ ਵੱਡੀ। ਤੇ ਅੱਗੇ ਪਿੰਡ ਆ, ਜਿਵੇਂ ਜਿਵੇਂ ਆਪਾਂ ਜਾਵਾਂਗੇ, ਮੈਨੂੰ ਲੱਗਦਾ ਪਿੱਛੇ BSF ਦੀ ਚੌਂਕੀ ਨਹੀਂ ਗੀ, ਹਨਾ? ਹਾਂ, ਚੌਂਕੀ ਲੰਘ ਕੇ ਆਪਾਂ ਜਾਂਦੇ ਆ ਜਿਹੜੇ ਪਿੰਡ ਜਾਣਾ, ਬਹਾਦਰ ਕੇ ਜਾਣਾ ਆਪਾਂ। ਬਹਾਦਰ ਕੇ ਪਿੰਡ ਆ, ਬਿਲਕੁਲ border ਤੇ ਹੋਊਗਾ। ਉਹ ਲੰਘ ਕੇ ਫਿਰ ਆਪਾਂ ਵਾਪਸ ਉਧਰ ਫਿਰੋਜ਼ਪੁਰ ਨੂੰ ਪਹੁੰਚਾਂਗੇ। ਤੇ ਆਜੋ, ਨਾਲ ਨਾਲ ਰਸਤੇ 'ਚ ਆਪਾਂ ਦੇਖਦੇ ਹਾਂ ਸੋਹਣੇ ਸੋਹਣੇ ਰਸਤੇ ਤੇ ਪਹੁੰਚਦੇ ਹਾਂ ਆਪਦੀ ਡੈਸਟੀਨੇਸ਼ਨ ਤੇ, ਹਨਾ? ਆਜੋ। ਪਿੰਡਾਂ ਦੀ ਇੱਕ ਗੱਲ ਆ, ਕੋਈ ਬੰਦਾ ਪਰਿੰਦਾ ਨਹੀਂ ਆ। ਅੱਗੇ ਬੰਦੇ ਕੰਮ ਕਰਦੇ ਖੇਤਾਂ 'ਚ, ਇਹ ਅੱਗ ਲਾਈ ਜਾਂਦੇ ਆ। ਥੋੜਾ ਨੀਚੇ ਕਰ ਲਾ। ਆਪਾਂ ਇੱਥੋਂ ਦੋਨਾ ਇਹ ਕੰਮ ਕਰਦੇ ਨਾ ਖੇਤਾਂ 'ਚ। ਫੋਨ ਨੀਚੇ ਕਰ ਲੈ ਯਾਰ। ਇਹ ਚੌਂਕੀ ਤੋਂ ਆਪਾਂ ਰਾਈਟ ਸਾਈਡ ਮੁੜ ਗਏ। ਉਹ ਪਹਿਲਾਂ ਵੀ ਆਏ ਆ ਇੱਕ ਵਾਰ ਮੈਨੂੰ ਲੱਗਦਾ ਆਪਾਂ ਇਸ ਸਾਈਡ, ਕਿ ਨਹੀਂ? ਆ ਰਸਤੇ ਲੰਘੇ ਹੋਵਾਂਗੇ ਆਪਾਂ। ਬਹਾਦਰ ਕੇ ਪਿੰਡ, ਹਾਂ, ਉਜਾੜ ਜਿਹਾ ਇਲਾਕਾ ਆ ਗਿਆ। ਇਹ ਲੰਘ ਕੇ ਸ਼ੁਕਰ ਕਰੀਏ ਆਪਾਂ, ਸੜਕ ਆਪਾਂ ਨੂੰ ਪੱਕੀ ਮਿਲੀ ਜਾਂਦੀ ਹੈ। ਹੈਂ, ਸ਼ੁਕਰ ਹੀ ਆ ਐਂ ਤਾਂ ਰੱਬ ਦਾ। ਇੰਡੀਆ ਦਾ ਝੰਡਾ ਲੱਗਿਆ। ਹਾਂ, ਗੁੱਡ। ਭਾਰਤ ਦਾ ਝੰਡਾ ਲੱਗਿਆ। ਲੈ, ਇੱਥੋਂ ਰਾਈਟ ਕਰ ਲੈ ਸ਼ੁਕਰ। ਇਹ ਕੀ ਹੋ ਗਿਆ? ਹੈਂ? ਅੱਗੇ, ਅੱਗੇ ਕੀ ਆ? ਰਾਈਟ ਸਾਈਡ ਤੇ। ਹਾਂ, ਨਾਲ ਨਾਲ ਆਪਾਂ ਆ ਗਏ। ਲੈਫਟ ਸਾਈਡ ਤੇ ਤਾਰ ਲੱਗੀ ਹੈ, ਇੱਥੋਂ ਰਸਤਾ, ਕੱਚਾ ਰਸਤਾ ਆ ਗਿਆ। ਇਹ ਚੱਕਰ ਨਹੀਂ ਸਮਝ ਲੱਗਦੀ ਵੀ ਇਹ ਦੋਨਾ ਬਹਾਦਰ ਕੇ। ਲੋਕੇਸ਼ਨ ਤਾਂ ਡਨ ਹੋ ਗਈ। ਗੂਗਲ ਮੈਪ ਨੇ ਹੱਥ ਖੜੇ ਕਰਤੇ, ਕਹਿੰਦੇ ਜਿਹੜੇ ਪਿੰਡ ਜਾਣਾ ਉਹ ਖਤਮ। ਚੱਕਰ ਪੈ ਗਿਆ ਬੱਬੂ। ਉਹ ਪਤਾ ਕੀ ਕਹਿੰਦਾ, ਉਹਨੇ ਟਿੱਕ ਮਾਰਤੀ ਗੂਗਲ ਨੇ। ਉਹ ਕਹਿੰਦਾ ਵੀ ਤੁਸੀਂ ਪਹੁੰਚ ਗਏ, ਮੈਂ ਪਹੁੰਚ ਗਿਆ। ਲੈ, ਇਹੋ ਜਿਹੇ ਰਸਤਿਆਂ 'ਚ ਨਾ ਬੰਦਾ ਗਾਂਹ ਜਾਣ ਜੋਗਾ ਨਾ ਪਿਛਾਂਹ। ਹੈਂ, ਕਿੱਥੇ ਫਸ ਗਏ? ਇੱਧਰ ਤਾਂ ਤਾਰ ਲੱਗੀ ਆ, ਮਗਰ ਚੌਂਕੀ ਆ। ਹੈਂ, ਚੱਲ ਪੁੱਛਦੇ ਆ ਕਿਸੇ ਨੂੰ, ਇਹਨੂੰ ਫਸ ਗਏ ਉੱਚੇ ਨੀਵੇਂ ਰਸਤੇ 'ਚ। ਚੱਲ ਹੁਣ ਕਿਹੜੀ ਬਾਰਿਸ਼ ਆ, ਐਂ ਤਾਂ ਕੱਚਾ ਰਸਤਾ ਹੌਲੀ ਹੌਲੀ ਲੰਘ ਜਾਂਗੇ ਆਪਾਂ।
ਵੀਰੇ, ਬਹਾਦਰ ਕੇ ਜਾਣਾ। ਹਾਂ, ਸਿੱਧਾ। ਕਿੰਨੀ ਕੁ ਦੂਰ ਆ ਪਿੰਡ? ਅੱਛਾ, ਠੀਕ ਆ। ਲੱਗੇ ਚਲੋ ਕਹਿੰਦਾ ਹੌਲੀ ਹੌਲੀ। ਮਤਲਬ ਰਸਤੇ ਤੁਹਾਨੂੰ ਇਹੋ ਜਿਹੇ ਮਿਲਣਗੇ, ਕਿਉਂਕਿ border ਏਰੀਏ ਦੇ ਪਿੰਡ ਇਹੋ ਜਿਹੇ ਹੀ ਹੁੰਦੇ ਭਾਈ। ਮੈਨੂੰ ਲੱਗਦਾ ਇਹ ਮੈਪ ਤਾਂ ਦਿਖਾਉਂਦਾ ਬਹਾਦਰ ਕੇ ਚੌਂਕੀ ਆ ਕੱਲੀ, ਪਿੰਡ ਨਹੀਂ ਹੈਗਾ। ਯਾਰ, ਬਹਾਦਰ ਕੇ ਨਹੀਂ ਉਹ ਕਹਿੰਦਾ, ਉਹ ਕਹਿੰਦਾ ਪਿੰਡ ਅੱਗੇ ਆ। ਹੁਣ ਬਹਾਦਰ ਕੇ ਫਿਰ ਗੂਗਲ ਤੇ ਕਿਉਂ ਓਕੇ ਕਹੀ ਜਾਂਦਾ? ਮਿਰਚਾਂ ਲੱਗੀਆਂ ਕਿੰਨੀਆਂ ਸੋਹਣੀਆਂ। ਲੈ, ਪਹੁੰਚ ਜਾਓ ਬਹਾਦਰ ਕੇ। ਨਹੀਂ ਨਹੀਂ, ਆ ਮੈਪ ਓਕੇ ਦਿਖਾਉਂਦਾ, ਪਰ ਅੱਗੇ ਬਹਾਦਰ ਕੇ ਹੈਗਾ। ਮੈਂ ਉੱਥੇ ਅਗਲੇ ਬਾਈ ਨੂੰ ਪੁੱਛਦੇ ਆਂ। ਪਾਣੀ ਦੀ ਪਿਆਸ ਨਹੀਂ, ਮੈਨੂੰ ਤਾਂ ਇਹ ਆ ਵੀ ਆਪਾਂ ਕਿਤੇ ਗਲਤ ਗੁਲਤ ਨਾ ਆ ਜਾਈਏ। ਇੱਧਰ ਯਾਰ, ਲਾਈਟ ਬਹੁਤ ਆਉਂਦੀ ਇੱਥੇ, ਕਿੰਨੀਆਂ ਮੋਟਰਾਂ ਸਾਰੀਆਂ ਚੱਲਦੀਆਂ। ਇਹ ਤਾਂ ਬਾਈ, ਇਹ ਵੀ ਲਸਣ ਲਾਇਆ, ਇਹ ਵੀ ਲਸਣ ਗੋਡੀ ਜਾਂਦੇ, ਹੁਣ ਆਵਾਜ਼ ਕਿਹਨੂੰ ਮਾਰੀਏ? ਚੱਲ ਕੋਈ ਨਹੀਂ, ਰੱਬ ਦਾ ਨਾਮ ਲੈ ਕੇ ਆਪਾਂ ਤੁਰੇ ਚੱਲਦੇ ਆਂ। ਬਹਾਦਰ ਕੇ ਆਪਾਂ ਮੈਪ ਤੇ ਤਾਂ ਸ਼ੋਅ ਹੋ ਰਿਹਾ ਸੀਗਾ, ਪਰ ਮੈਨੂੰ ਲੱਗਦਾ ਇਹ ਇਕੱਲੀ ਚੌਂਕੀ ਆ BSF ਦੀ ਦੋਨਾ। ਪਹਿਲਾਂ ਪਿੰਡ ਹੋਊਗਾ ਪੁਰਾਣਾ, ਉਵੇਂ ਮੈਪ ਤੇ ਸ਼ੋਅ ਹੋ ਰਿਹਾ, ਕਿਉਂਕਿ ਆਹ ਰਸਤਾ ਮੈਪ ਤੇ ਉਥੋਂ ਉਹਨੇ ਦਿਖਾਤਾ ਓਕੇ, ਤੁਹਾਨੂੰ ਮੈਂ ਦੱਸਿਆ ਹਨਾ। ਤੇ ਅੱਗੇ ਆਹ ਕੱਚੀ ਪਹੀ ਜਾਂਦੀ ਆ, ਅੱਗੇ ਇੱਧਰ ਰਾਈਟ ਸਾਈਡ ਤੇ ਸਾਰੀ ਤਾਰ ਲੱਗੀ ਆ, ਤਾਰ ਦੇ ਨਾਲ ਨਾਲ ਆਪਾਂ ਆਈ ਜਾਂਦੇ ਆ ਤੇ ਅੱਗੇ ਕੋਈ ਪਿੰਡ ਹੀ ਨਹੀਂ ਦਿਸ ਰਿਹਾ ਆਪਣਾ। ਮੈਨੂੰ ਲੱਗਦਾ ਪਾਕਿਸਤਾਨ ਹੀ ਹੈਗਾ। ਹਾਂ, ਕੋਈ ਪਿੰਡ ਨਹੀਂ ਦਿਸ ਰਿਹਾ। ਤੇ ਇੱਕ ਗੱਲ ਹੋਰ ਆ, ਇੱਥੇ ਨਾ ਆ ਮੋਟਰਾਂ ਸਾਰੀਆਂ, ਆ ਖੂਹ ਆ, ਉਹ 20 ਕੁ ਫੁੱਟ ਡੂੰਘਾ ਇਹ ਖੂਹ ਤੇ ਮੋਟਰਾਂ ਲੱਗੀਆਂ ਸਾਰੀਆਂ। ਤੇ ਕਿਉਂਕਿ ਪਾਣੀ ਉੱਪਰ ਹੀ ਆ ਨਾ, ਆਪਣੇ ਡੂੰਘੀਆਂ, ਆਪਣੇ ਮੱਛੀ ਮੋਟਰਾਂ, ਇੱਧਰ ਉੱਪਰ ਹੀ ਆ ਪਾਣੀ। ਅੱਜ ਸਾਰੇ ਤਾਰ ਲੱਗੀ ਆ ਨਾ, ਪਰ ਪਹੀ ਤੇ ਆਪਾਂ ਚੱਲ ਦੇਖਦੇ ਆ ਜਾ ਕੇ, ਪਰ ਪਿੰਡ ਬਹਾਦਰ ਕੇ ਨਹੀਂ ਹੈਗਾ। ਇਹ ਨਾ ਆਹ ਰਸਤਾ ਜਿਹੜਾ ਨਾ ਤਾਂ ਮੀਂਹਾਂ ਦੇ ਵਿੱਚ ਆ ਤੇ ਨਾ ਹੀ ਮਿੱਟੀ ਘੱਟਾ ਹੈਗਾ। ਗੱਡੀ ਗੁੱਡੀ ਨਹੀਂ ਇੱਥੇ ਆਉਂਦੀ ਆ, ਮੋਟਰਸਾਈਕਲ ਚਲੋ ਸਕੂਟਰੀ ਮੋਟਰਸਾਈਕਲ ਆ ਜਾਂਦਾ, ਪਰ ਗੱਡੀ ਵਾਲਾ ਰਸਤਾ ਨਹੀਂ ਹੈਗਾ ਇਹ। ਦੋਨਾਂ ਸਾਈਡ ਤੇ ਤਾਰ ਆ, ਅਸੀਂ ਸੈਂਟਰ 'ਚ ਆ ਹੁਣ। ਹਾਂ, ਕੋਈ ਨਹੀਂ, ਸਾਡੇ ਨਾਲ ਹੀ ਆਈ ਜਾਓ ਤੁਸੀਂ ਵੀ ਕੈਮਰੇ 'ਚ, ਆਪਾਂ ਦੇਖਦੇ ਆਂ ਕੀ ਹਿਸਾਬ ਕਿਤਾਬ ਆ। ਅੱਗੇ ਜੇ ਨਹੀਂ ਨਾ ਹੋਊਗਾ ਨਾ ਤੇ ਆਪਾਂ ਤਾਰ ਤੋਂ ਵਾਪਸ ਆ ਜਾਵਾਂਗੇ border ਤੋਂ। ਇਹ ਲੋਕਾਂ ਨੇ ਥੋੜ੍ਹੀ ਥੋੜ੍ਹੀਆਂ ਮਤਲਬ ਸਬਜ਼ੀ ਵਧੀਆ ਲਾਈ ਹੈਗੀ, ਮਿਰਚਾਂ ਲਾਈਆਂ ਇੱਧਰ ਵੀ।
ਕਿਉਂਕਿ ਬੰਦਾ ਬੁੰਦੇ ਤਾਂ ਹੈ ਨਹੀਂ ਕੋਈ। ਆ ਹੈਗਾ ਬਾਈ ਯਾਰ, ਇਹਨੂੰ ਪੁੱਛ ਲਈਏ ਆਪਾਂ। ਨਹੀਂ, ਮੋਟਰਸਾਈਕਲ ਖੜ੍ਹਾ ਕੇ ਗਿਆ ਅੱਜ। ਮੋਟਰਾਂ ਨੂੰ ਪਾਣੀ ਆਉਂਦਾ ਨਾ, ਮੋਟਰਾਂ ਲਾਈਟ ਆਉਂਦੀ ਆ, ਪਾਣੀ ਪੂਣੀ ਲਾਇਆ। ਇਹ ਥੋਮ ਦੀ ਰਾਖੀ ਕਰਦਾ ਹੋਊਗਾ। ਕੀ ਆ? ਹਾਂ, ਬਾਬਾ ਜੀ ਦੀ ਜਗ੍ਹਾ, ਇਹਦੇ ਨਾਲ ਹੀ ਤਾਂ ਉਹ ਤਾਰ ਲੰਘਦੀ ਆ, ਫੈਂਸਿੰਗ। ਦੇਖੋ, ਜਗ੍ਹਾ ਦੇ ਵਿੱਚ ਦੀ ਲੰਘਦੀ ਤਾਰ। ਪਰ ਜਗ੍ਹਾ ਤਾਂ ਉਰੇ ਆ, ਆਪਣੇ ਵਾਲੀ ਸਾਈਡ ਆ, ਆਪਾਂ ਜਾ ਵੀ ਸਕਦੇ ਆ, ਐ ਨਹੀਂ ਕੋਈ ਨੀ, ਆਪਾਂ ਜਾ ਸਕਦੇ ਆ ਜਗ੍ਹਾ 'ਚ। ਮੈਂ ਤੈਨੂੰ ਦਿਖਾਉਣਾ, ਆ ਜਾਓ ਦੋਸਤੋ, ਆ ਜਾਓ ਨਾਲ ਹੀ ਤੁਸੀਂ, ਆਪਾਂ ਤੁਹਾਨੂੰ ਜਗ੍ਹਾ ਦਿਖਾਉਂਦੇ ਆ ਤੇ ਪਾਣੀ ਪੂਣੀ ਪੀਂਦੇ ਆ ਉੱਥੇ ਖੜ੍ਹ ਕੇ। ਇੱਧਰ ਨਾਲ ਹੀ ਫੈਂਸਿੰਗ ਆ, ਜਗ੍ਹਾ ਤੋਂ ਦੂਸਰੀ ਸਾਈਡ ਹੀ ਆ ਤਾਰ ਤਾਂ। ਚਲੋ ਸ਼ੁਕਰ ਆ, ਆਪਾਂ ਖੜ੍ਹ ਸਕਦੇ ਉਰੇ। ਹਾਂ, ਆ ਗਏ ਆਪਾਂ ਤਾਰ ਤੇ, ਇੱਥੇ ਖੜ੍ਹ ਜਾਈਏ। ਇਹ ਬਾਬਾ ਜੀ ਦੀ ਜਗ੍ਹਾ, ਧੰਨ ਧੰਨ ਬਾਬਾ। ਉੱਪਰ ਆ, ਤਾਂ ਕਰਕੇ ਨਲਕਾ ਵੀ ਚੱਲਦਾ। ਆਹ ਰਸਤਾ ਸਿੱਧਾ border ਤੇ ਜਾਂਦਾ ਸਾਹਮਣੇ ਅੱਗੇ। ਅੱਧੇ ਕਿੱਲੇ ਦੀ ਬਾੜ ਤੇ ਤਾਰ ਲੱਗੀ ਆ। ਆਹ ਸਾਰੀ, ਆਹ ਦੇਖੋ, ਮੇਰੇ ਨਾਲ ਹੀ ਤਾਰ ਲੱਗੀ ਆ ਪੂਰੀ। ਤੇ ਇੱਥੋਂ ਆਪਾਂ ਇਹ ਵੈਸੇ ਇਹ ਰਸਤੇ ਦੀ ਆਪਾਂ ਅੱਗੇ ਜਾ ਕੇ ਦੇਖ ਸਕਦੇ ਹਾਂ, ਪਰ ਉੱਥੇ ਆਪਾਂ ਨੂੰ ਫੋਟੋ ਨਹੀਂ ਖਿੱਚਣ ਦਿੰਦੇ ਨਾ। ਇਹ ਸਾਰੀ ਤਾਰ ਅੱਗੇ ਅੱਗੇ ਜਾਂਦੀ ਹੈ ਤੇ ਆਪਾਂ ਆਹ ਰਸਤੇ ਪਿੰਡ ਨੂੰ ਜਾਵਾਂਗੇ ਜਿੱਧਰੋਂ ਆਏ ਆਪਾਂ। ਜੇ ਮੰਨ ਲਾ ਇਹ ਤਾਰ ਆ border ਦੀ, ਇੱਥੇ ਮੇਲਾ ਵੀ ਲੱਗਦਾ ਹੋਣਾ ਤਾਂ ਹਨਾ ਬਾਬੇ ਦੀ ਜਗ੍ਹਾ ਤੇ। ਇੱਥੋਂ ਅੱਗੇ, ਹਾਂ, ਦੇਖ ਲਾ ਲੋਕਾਂ ਦੀਆਂ, ਮਤਲਬ ਇੱਥੋਂ ਤੱਕ ਅੱਗੇ ਤਾਂ ਤਾਰ ਲੱਗੀ ਯਾਰ, border ਆ ਗਿਆ। ਇਹ ਤਾਂ ਤਾਰ ਲੱਗੀ, border ਆ ਗਿਆ। ਉਹ ਆਪਾਂ ਫਸ ਗਏ, ਇਹ ਤਾਂ ਪਾਕਿਸਤਾਨ ਆ ਗਿਆ ਅੱਗੇ, ਹੈਨਾ। ਉਹ ਆਪਣਾ ਲੰਘਣਾ ਉਸ ਸਾਈਡ ਸੀ ਕਿ ਮੈਂ ਉਲਟਾ ਸਾਈਡ ਆ ਗਿਆ। ਇੱਧਰ ਆ ਦੇਖੋ, ਨਾਲ ਨਾਲ ਸਾਰਾ border ਆ, ਉਹ ਅੱਗੇ ਵੀ BSF, ਇੱਧਰ ਵੀ ਸਾਰਾ, ਹਨਾ। ਇਹ ਮਤਲਬ ਔਖਾ ਜਿਹਾ ਰਸਤੇ 'ਚ ਆ ਗਏ ਨਾ ਤਾਂ, ਕਿਉਂਕਿ ਦੋਨਾਂ ਸਾਈਡ ਤੇ ਤਾਰ ਆ, ਇੱਧਰ ਵੀ ਮੇਰੇ ਉਹ ਸਾਹਮਣੇ ਵੀ ਤਾਰ ਆ। ਇੱਧਰੋਂ ਪਿੱਛੇ ਆਪਾਂ ਪਿੰਡ, ਉਹ ਪਿੰਡ ਸਾਹਮਣੇ ਦਿਸ ਰਿਹਾ ਨਾ, ਉਹ ਪਿੰਡ ਆਪਾਂ ਜਾਵਾਂਗੇ। ਇਹ border ਲਾਈਨ ਆ ਗਈ, ਉਹ ਅੱਗੇ BSF ਦੀ ਆ ਚੌਂਕੀ ਹੋਊਗੀ ਹਨਾ, ਲਾਈਟਾਂ ਲੱਗੀਆਂ। ਤੇ ਇਹ ਡਬਲ, ਉਹ ਉਹਨਾਂ ਦਾ ਇੰਜਣ ਚੱਲ ਰਿਹਾ ਪਾਕਿਸਤਾਨ ਦਾ, ਤੈਨੂੰ ਪਤਾ।
ਬਾਕੀ ਇਹ ਤਾਰ ਨੂੰ ਹੱਥ ਵੀ ਨਹੀਂ ਆਪਾਂ ਲਾ ਸਕਦੇ, ਕਿਉਂਕਿ ਹੋ ਸਕਦਾ ਕਰੰਟ ਕਰੁੰਟ ਹੋਵੇ। ਤੇ ਆਹ ਰਾਤ ਨੂੰ ਇਹ ਲਾਈਟਾਂ ਜਗਦੀਆਂ ਹੋਣਗੀਆਂ, ਹਨਾ। ਆਹ ਵੀ ਰਸਤਾ ਜਾਂਦਾ ਇਹ, ਕਿਉਂਕਿ ਨਾਲ ਨਾਲ ਆਪਾਂ ਬਾਈਕ ਤੇ ਜਾ ਸਕਦੇ ਆਂ ਵੈਸੇ, ਪਰ ਮਨ੍ਹਾ ਕਰਦੇ ਇਹ ਤਾਰ ਦੇ ਨਾਲ ਨਾਲ ਜਾਣ ਨੂੰ। ਇਹ ਮਤਲਬ ਇਹ ਡੋਨਾ ਪਿੰਡ ਆਪਣਾ, ਜਿਹੜਾ ਬਹਾਦਰ ਕੇ ਪਿੰਡ ਮੈਪ ਤੇ ਸ਼ੋਅ ਨਹੀਂ ਹੋਇਆ, ਤੇ ਉਹ ਮਗਰ ਹੈਗਾ ਚੱਕ ਸਰਕਾਰ ਨੰਬਰ 2। ਚੱਕ ਸਰਕਾਰ ਨੰਬਰ 2 ਵੀ, ਇਹ ਵੀ ਪਾਕਿਸਤਾਨ ਦੇ ਸੇਮ ਹੀ ਨਾਮ ਆ। ਉੱਧਰ ਵੀ ਚੱਕ ਸਰਕਾਰ, ਚੱਕ ਬੜਾ, ਚੱਕ ਪਿੰਡ ਹੈਗੇ ਇੱਧਰ ਵੀ ਆਪਣੇ ਨਾਲ ਨਾਲ ਜਿਹੜੇ ਆ ਚੱਕ ਪਿੰਡ। ਇੱਧਰ ਆਪਾਂ ਜਾਵਾਂਗੇ ਨਹੀਂ, ਕਿਉਂਕਿ ਅੱਗੇ ਆਪਾਂ ਨੂੰ ਉੱਥੋਂ ਮਨ੍ਹਾ ਕਰ ਦੇਣਾ ਉਹਨਾਂ ਨੇ, ਨਾਲ ਨਹੀਂ ਜਾਣ ਦੇਣਾ। ਆਪਾਂ ਵਾਪਸੀ ਇਹੋ ਜਿਹੇ ਰਸਤੇ ਆ, ਕੱਚੇ ਰਸਤੇ, ਵਾਪਸੀ ਚੱਲਦੇ ਆ। ਪਿੰਡਾਂ ਨੂੰ ਜਾਂਦੇ ਰਸਤੇ। ਚੱਲ ਕੋਈ ਨਾ, ਆਪਾਂ ਨੂੰ ਕੱਚੇ ਰਸਤੇ ਪਿੰਡ ਤਾਂ ਪਹੁੰਚਾਉਣਗੇ ਨਾ। ਠੀਕ ਆ, ਪਿੰਡ ਤਾਂ ਪਹੁੰਚਾਉਣਗੇ ਇਹ ਰਸਤੇ। ਇੱਧਰ ਘੁੰਮੀ ਜਾਂਦੀ ਆ, border ਆਪਣੇ ਨਾਲ ਨਾਲ ਜਾਈ ਜਾਂਦਾ। ਇਹਨਾਂ ਨੂੰ ਕੀ ਪੁੱਛਣਾ, ਇਹਨਾਂ ਨੂੰ ਤਾਂ ਆਪ ਨਹੀਂ ਕੁਛ ਪਤਾ ਹੋਣਾ। ਦੇਖੀਂ, ਉੱਚੇ ਨੀਵੇਂ ਰਸਤੇ ਆ ਇਹੋ ਜਿਹੇ। ਆਏਂ ਆ, ਇੱਕ ਗੱਲ ਹੋਰ ਆ, ਫਸਲਾਂ ਵਧੀਆ ਵਾ। ਪਰ ਰਸਤੇ ਉੱਚੇ ਨੀਵੇਂ ਆ। ਜ਼ਮੀਨਾਂ ਵੀ ਉੱਚੀਆਂ ਨੀਵੀਆਂ, ਰੇਤਲੀਆਂ ਜ਼ਮੀਨਾਂ। ਇੱਥੋਂ ਸਤਲੁਜ ਦਰਿਆ ਕਿੰਨੀ ਦੂਰ ਹੋਊਗਾ? ਕਾਫੀ ਦੂਰ ਆ। ਬਾਕੀ ਹੁਣ ਪਤਾ ਨਹੀਂ, ਮੈਪ ਤੇ ਪਹੁੰਚਦੇ ਆ। ਜਿਹੜਾ ਆਪਾਂ ਕਹਿੰਦੇ ਸੀ ਪਾਣੀ ਰਸਤਿਆਂ 'ਚ, ਕਿਸੇ ਨੇ ਪਾਣੀ ਲਾਇਆ ਹੋਣਾ ਕਣਕ ਨੂੰ। ਲੈ, ਰਸਤਾ ਸਾਰਾ ਖਰਾਬ ਹੋ ਗਿਆ। ਤੇ ਬਾਰਿਸ਼ 'ਚ ਤਾਂ ਬੁਰਾ ਹਾਲ ਹੁੰਦਾ ਇਹਦਾ। ਸਾਰਾ ਕੱਚਾ ਰੋਡ ਆ। ਆਪਾਂ border ਲਾਈਨ ਤੋਂ ਆ ਗਏ ਆ, ਲਗਭਗ ਤੁਸੀਂ ਕਹਿ ਸਕਦੇ ਹੋ 500 ਮੀਟਰ ਦੀ ਦੂਰੀ ਤੇ, ਅੱਧਾ ਕਿਲੋਮੀਟਰ। ਇੱਧਰ ਵੀ ਮੋਟਰ ਆ ਕਿਸੇ ਦੀ ਬਾਈ, ਇਹ ਵੀ ਚਲਾਈ ਫਿਰਦੇ ਅੱਜ। ਲਾਈਟਾਂ ਲੂਟਾਂ ਆਈਆਂ ਨਾ, ਇੱਧਰ ਕਣਕਾਂ ਕੱਚੀਆਂ ਅਜੇ। ਮਿੱਟੀ ਨਾਲ ਭਰ ਗਏ ਯਾਰ ਬੂਟ ਬਾਟ ਸਾਰੇ। ਪਤਾ ਕੀ ਆ, ਨਿਰਾ ਉੱਧਰ ਘੱਟੇ ਦੇ ਵਿੱਚ ਦੀ ਲੰਘ ਕੇ ਆਏ ਨਾ, ਆਹ ਜਰਾਬਾਂ 'ਚ ਵੀ ਮਿੱਟੀ ਪੈ ਗਈ। ਲੈ ਕਰ ਲੈ ਗੱਲ, ਰੇਤਾ ਨਾਲ ਭਰ ਗਿਆ ਸਾਰਾ ਕੁਛ ਬੂਟ ਵੀ। ਹੈਂ, ਕਿ ਬੇੜਾ ਗਰਕ ਉਹ ਰਸਤੇ ਦਾ border ਵਾਲੇ ਦਾ। ਪਾਕਿਸਤਾਨ ਸਾਈਡ ਐਂ ਹੀ ਆ, ਰੇਤਾ ਰੂਤਾ ਉੱਧਰ ਚੱਲਦੀ ਆ। ਚੱਲ ਇੱਕ ਗੱਲ ਦਾ ਸ਼ੁਕਰ ਹੋ ਗਿਆ, ਪਤਾ ਕਿਉਂ? ਇਹ ਆ ਪਿੰਡ ਆਪਾਂ ਨੂੰ ਦਿਸ ਪਿਆ। ਪਿੰਡ ਕਿਹੜਾ? ਛੋਟਾ ਜਿਹਾ ਪਿੰਡ ਆ। ਦਿਖਾਉਣਾ ਤੁਹਾਨੂੰ ਪਿੰਡ ਜਾ ਕੇ ਵੀ। ਕੱਪੜਿਆਂ ਦੀ ਲੈ ਗਈ, ਅਲਖ ਲੈ ਗਈ। ਚਲੋ ਕੋਈ ਨਹੀਂ।
ਕੋਈ ਗੱਲ ਨਹੀਂ, ਕੱਪੜਿਆਂ ਦਾ ਦੇਖੀ ਜਾਊ ਜੋ ਹੁੰਦਾ ਹਨਾ। ਤੇ ਆਪਾਂ ਪਿੰਡ ਤਾਂ ਲੱਭ ਲਿਆ ਨਾ। ਐਂ ਆ, ਤਾਰਾਂ ਦੇ ਵਿੱਚ ਪਿੰਡ ਲੱਭਣੇ ਕਿਹੜੇ ਸੌਖੇ ਆ ਭਾਈ। ਪਰ ਇੱਕ ਗੱਲ ਆ, ਅੱਜ ਤੋਂ ਅੱਗੇ ਸੜਕ ਨਹੀਂ ਜਾਂਦੀ ਹੋਊਗੀ, ਸ਼ਰਤ ਲਾ ਲਾ ਮੇਰੇ ਨਾਲ। ਆਹ ਸੜਕ ਆ ਨਾ, ਪਿੰਡ ਦੇ ਲਾਸਟ ਆ ਇਹ ਪਿੰਡ। ਇਸ ਤੋਂ ਅੱਗੇ, ਕਿਉਂਕਿ border ਦਾ ਲਾਸਟ ਪਿੰਡ ਆ। ਇਹ ਤੋਂ ਅੱਗੇ ਆ ਫਿਰਨੀ ਆ ਨਾ, ਫਿਰਨੀ ਦੇ ਨਾਲ ਨਾਲ ਆਈ ਜਾਓ ਬਸ, ਤੁਹਾਨੂੰ ਸੜਕ ਦਿਖਾ ਦਿੰਦਾ। ਇੱਧਰ ਆਹ ਘਰ ਆ ਇਹੋ ਜਿਹੇ। ਚੱਕ ਸਰਕਾਰ ਨੰਬਰ 2। ਇਹੋ ਜਿਹੇ ਘਰ ਆ ਉੱਚੇ ਨੀਵੇਂ ਹਨਾ। ਆਹ ਫਿਰਨੀ ਦੇ ਨਾਲ ਨਾਲ ਆਈ ਜਾਓ ਬਸ। ਮੋਟਰ ਲੱਗੀ ਕਿਸੇ ਦੀ। ਹਾਂ, ਛਾਵੇਂ ਬਹਿੰਨੇ ਯਾਰ ਇੱਥੇ 2 ਮਿੰਟ। ਇਹ ਪਿੰਡ ਦੀ ਨੁੱਕਰ ਤੇ ਆਹ ਮੋਟਰ ਲੱਗੀ ਆ, ਮੋਟਰ ਲੱਗੀ ਆ ਤੇ ਇਹੋ ਜਿਹੇ ਘਰ ਆ। ਉਹ ਆਂਟੀ ਆਈ ਜਾਂਦੀ ਸਾਨੂੰ ਦੇਖ ਕੇ। ਆਹ ਪਿੰਡ ਦਾ ਬੋਰਡ ਲੱਗਿਆ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਹ ਪਿੰਡ ਦਾ ਬੋਰਡ ਲੱਗਿਆ।
ਛੀਂਬੇ ਵਾਲਾ ਜਿਹੜਾ ਪਿੱਛੇ।
ਛੀਂਬੇ ਵਾਲੇ ਤੋਂ ਸੌਦਾ ਲੈਂਦੇ। ਤੇ ਡਾਕਟਰ ਹੈਗਾ ਕੋਈ ਪਿੰਡ 'ਚ?
ਡਾਕਟਰ ਵੀ ਨਹੀਂ ਹੈਗਾ ਇੱਥੇ।
ਤੇ ਆਂਟੀ, ਇੱਥੇ ਦੂਸਰਾ ਤੁਹਾਡੇ ਪਿੰਡ 'ਚ ਸਕੂਲ?
ਸਕੂਲ ਤਾਂ ਉੱਧਰ।
ਹੈਗਾ ਪਿੰਡ 'ਚ ਨਾ?
ਹਾਂ।
ਚਲੋ, ਉਹ ਸਕੂਲ ਦੇਖਦੇ ਆਂ ਆਪਾਂ। ਠੀਕ, ਠੀਕ ਆ। ਸਕੂਲ ਹੈਗਾ ਆਂਟੀ ਜੀ ਕਹਿੰਦੇ। ਆ ਹੈ ਤਾਂ ਪਿੰਡ ਦੇਖ ਲੈ, ਇਹ ਰਜਿਸਟਰਡ ਪਿੰਡ ਆ, ਪਰ ਕੀ ਕਰ ਸਕਦੇ, ਪਾਕਿਸਤਾਨ ਆ ਦੋਨੀ ਸਾਈਡ ਤੇ ਹਨਾ। ਆਹ ਘਰ ਆ ਐਵੇਂ। ਉਹ ਸਾਹਮਣੇ ਤਾਰ ਲੱਗੀ 2 ਕਿੱਲਿਆਂ ਦੀ ਬਾੜ ਤੇ, ਇਸ ਸਾਈਡ ਵੀ ਤਾਰ ਆ, ਦੇਖੋ, ਦਿਸ ਰਹੀ ਹੋਊਗੀ ਤੁਹਾਨੂੰ। ਸਾਹਮਣੇ ਲਾਈਟਾਂ ਵੀ ਲੱਗੀਆਂ ਪਾਕਿਸਤਾਨ ਦੀ, ਪਾਕਿਸਤਾਨ ਨਹੀਂ, ਸੌਰੀ, ਆਪਣੇ border ਤੇ ਜ਼ੀਰੋ ਲਾਈਨ ਤੇ ਫੈਂਸਿੰਗ ਦੇ ਉੱਤੇ ਲਾਈਟਾਂ ਵੀ ਲੱਗੀਆਂ। ਆਹ ਘਰ ਆ, ਆਂਟੀ ਜੀ ਖੜੇ ਆ। ਮਤਲਬ ਥੋੜ੍ਹੇ ਜਿਹੇ ਘਰ ਹੈਗੇ ਆ, ਜ਼ਿਆਦੇ ਨਹੀਂ ਇਸ ਪਿੰਡ 'ਚ। ਇੱਕ ਆਹ ਰਸਤਾ, ਇੱਕ ਰਸਤਾ ਹੋਰ ਆ ਦੂਸਰੀ ਸਾਈਡ, ਜਿੱਧਰ ਆਪਾਂ ਸਕੂਲ ਦੇਖਣਾ। ਤੇ ਬਸ ਇੱਥੋਂ ਆਹ ਖਤਮ ਹੋ ਜਾਂਦਾ ਰੋਡ। ਇੱਕ ਆਹ ਘਰ, ਇੱਥੋਂ ਰੋਡ ਖਤਮ, ਰੋਡ ਖਤਮ। ਹੁਣ ਆਪਾਂ ਦੂਸਰੀ ਸਾਈਡ ਚੱਲਦੇ ਆਂ। ਆਪਾਂ ਸਕੂਲ ਦਿਖਾਉਂਦੇ ਆਂ ਤੁਹਾਨੂੰ ਤੇ ਬਾਕੀ ਉਸ ਸਾਈਡ ਤੇ ਘਰ ਆ। ਪਿੰਡ ਦੀ ਦੂਸਰੀ ਸਾਈਡ ਤੱਕ ਘੁੰਮਦੇ ਆਪਾਂ, ਇੱਧਰ ਵੀ ਫਿਰਨੀ ਆਪਾਂ ਦੇਖਦੇ ਆਂ। ਆਹ ਰਸਤਾ, ਹਾਂ, ਇਹ ਕੱਚਾ ਰਸਤਾ। ਇੱਥੇ ਮੋਟਰਸਾਈਕਲ ਲਾਉਣਾ ਹੀ ਪੈਣਾ ਆਪਾਂ ਨੂੰ, ਤੋਂ ਅੱਗੇ ਨਹੀਂ ਆਉਣਾ। ਘਰ ਆ ਇਹ, ਸਕੂਲ ਨਹੀਂ ਆ। ਸਕੂਲ ਤਾਂ ਆਪਾਂ ਦੇਖ ਆਉਂਦੇ ਆਂ।
ਇਹ ਘਰ ਆ ਕਿਸੇ ਦਾ, ਹਨਾ, ਕਿਉਂਕਿ ਜਿਵੇਂ ਉਹ ਤਾਰ ਇੱਧਰ ਨੂੰ ਘੁੰਮ ਗਈ, ਉਹ ਅੱਗੇ ਆ, ਉਹ ਚਾਂਦੀ ਵਾਲਾ ਪਿੰਡ ਆ ਗਿਆ, ਹਨਾ, ਵੱਡਾ ਪਿੰਡ ਚਾਂਦੀ ਵਾਲਾ, ਜਿੱਥੋਂ ਆਪਾਂ ਲੰਘ ਕੇ ਆਏ, ਸ਼ਾਇਦ ਉਹੀ ਹੋਊਗਾ ਜਾਂ ਹੋਰ ਹੋਊਗਾ। ਤੇ ਆਹ ਸਕੂਲ ਆ ਗਿਆ, ਸਰਕਾਰੀ ਪ੍ਰਾਇਮਰੀ ਸਕੂਲ ਚੱਕ ਸਰਕਾਰ ਮੌਜੀ ਬਹਾਦਰਕੇ, ਮੌਜੀ ਚੱਕ ਸਰਕਾਰ ਨੰਬਰ 2। ਕਿਵੇਂ ਆ ਬਾਊ? ਸਕੂਲ ਬੰਦ ਅੱਜ? ਛੁੱਟੀ ਹੋ ਗਈ? ਅੱਜ ਐਤਵਾਰ ਆ। ਆ ਜਾ, ਤੇਰਾ ਘਰ ਕਿਹੜਾ? ਹਾਂ, ਕਿੱਥੇ ਆ ਤੇਰਾ ਘਰ? ਘਰੇ ਚੱਲ। ਆ ਸਕੂਲ ਸੋਹਣਾ ਹੈ ਨਾ, ਉਹ ਉੱਥੋਂ ਤੱਕ ਫਿਰਨੀ ਤੱਕ ਘਰ ਆ ਬਸ। 10 ਕੁ ਘਰ ਇਸ ਸਾਈਡ ਆ, 10 ਕੁ ਉਧਰ। ਮੈਂ 20 ਘਰ ਮਸਾਂ ਹੀ ਆ ਜੇ, 20 ਘਰ ਹੋਣਗੇ ਇਸ ਪਿੰਡ 'ਚ। ਫਸਲਾਂ ਦੇ ਵਿੱਚ ਇਹੋ ਜਿਹੇ। ਉਹ ਅੱਗੇ ਬਸ ਆ ਲਾਸਟ ਘਰ ਆ, ਤਿੰਨ ਚਾਰ ਘਰ ਆ ਇਹ। ਤੇ ਇੱਧਰ ਵੱਡਾ ਪਿੰਡ ਸੀਗਾ ਜਿਹੜਾ ਆਪਾਂ ਲੰਘ ਕੇ ਆਏ ਆ, ਉਹ ਦੇਖਦੇ ਹਾਂ ਕਿਹੜਾ ਸੀਗਾ।